ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਉਹ ਤਿੰਨ ਸਵਾਲ। ਅੱਜ ਮਹਿਲ ਵਿੱਚ ਬਹੁਤ ਰੌਣਕ ਸੀ। ਬਾਦਸ਼ਾਹ ਵਜ਼ੀਰ ਤੋਂ ਬਹੁਤ ਖੁਸ਼ ਸੀ। ਬਾਦਸ਼ਾਹ ਨੇ ਵਜ਼ੀਰ ਤੋਂ ਮੁਸਕਰਾ ਕੇ ਪੁੱਛਿਆ, ਦੱਸ, ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਇੱਛਾ ਕੀ ਹੈ? ਵਜ਼ੀਰ ਨੇ ਹਿਚਕਿਚਾਉਂਦੇ ਹੋਏ ਮੂੰਹ ਹੇਠਾਂ ਕਰ ਲਿਆ। ਬਾਦਸ਼ਾਹ ਨੇ ਫਿਰ ਕਿਹਾ, ਘਬਰਾ ਨਾ, ਬਸ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਇੱਛਾ ਦੱਸ। ਵਜ਼ੀਰ ਆਪਣੇ ਗੋਡਿਆਂ ਦੇ ਭਾਰ ਬੈਠ ਗਿਆ ਤੇ ਕਿਹਾ, ਹਜ਼ੂਰ, ਤੁਸੀਂ ਇਸ ਖੂਬਸੂਰਤ ਸਲਤਨਤ ਦੇ ਮਾਲਕ ਹੋ ਤੇ ਜਦੋਂ ਵੀ ਮੈਂ ਇਸ ਸਲਤਨਤ ਨੂੰ ਦੇਖਦਾ ਹਾਂ ਤਾਂ ਮੇਰੇ ਦਿਲ ਵਿੱਚ ਇੱਕ ਇੱਛਾ ਪੈਦਾ ਹੁੰਦੀ ਹੈ ਕਿ ਜੇਕਰ ਇਸ ਦਾ ਦਸਵਾਂ ਹਿੱਸਾ ਵੀ ਮੇਰਾ ਹੁੰਦਾ ਤਾਂ ਮੈਂ ਇਸ ਦੁਨੀਆ ਦਾ ਖੁਸ਼ਨਸੀਬ ਇਨਸਾਨ ਹੁੰਦਾ। ਬਾਦਸ਼ਾਹ ਨੇ ਠਹਾਕਾ ਮਾਰ ਕੇ ਕਿਹਾ, ਜੇਕਰ ਮੈਂ ਤੈਨੂੰ ਆਪਣੀ ਅੱਧੀ ਸਲਤਨਤ ਦੇ ਦੇਵਾਂ ਤਾਂ? ਵਜ਼ੀਰ ਨੇ ਹੈਰਾਨੀ ਨਾਲ ਕਿਹਾ, ਬਾਦਸ਼ਾਹ ਸਲਾਮਤ, ਇਹ ਕਿਵੇਂ ਮੁਮਕਿਨ ਹੈ? ਮੈਂ ਇੰਨਾ ਖੁਸ਼ਨਸੀਬ ਕਿਵੇਂ ਹੋ ਸਕਦਾ ਹਾਂ? ਬਾਦਸ਼ਾਹ ਨੇ ਤੁਰੰਤ ਦਸਤਾਵੇਜ਼ ਬਣਵਾਉਣ ਦਾ ਹੁਕਮ ਦਿੱਤਾ। ਬਾਦਸ਼ਾਹ ਨੇ ਆਪਣੇ ਪਹਿਲੇ ਫਰਮਾਨ 'ਚ ਵਜ਼ੀਰ ਦੇ ਨਾਮ ਆਪਣੀ ਅੱਧੀ ਸਲਤਨਤ ਦੇਣ ਦਾ ਹੁਕਮ ਦੇ ਦਿੱਤਾ ਤੇ ਦੂਜੇ ਹੁਕਮ 'ਚ ਬਾਦਸ਼ਾਹ ਨੇ ਵਜ਼ੀਰ ਦਾ ਸਿਰ ਕਲਮ ਕਰਨ ਦਾ ਹੁਕਮ ਦੇ ਦਿੱਤਾ। ਵਜ਼ੀਰ ਹੈਰਾਨ ਤੇ ਪਰੇਸ਼ਾਨ ਹੋ ਗਿਆ। ਬਾਦਸ਼ਾਹ ਨੇ ਦਸਤਾਵੇਜ਼ਾਂ ਤੇ ਮੋਹਰ ਲਗਾਈ ਤੇ ਵਜ਼ੀਰ ਦੀਆਂ ਅੱਖਾਂ 'ਚ ਅੱਖਾਂ ਪਾਉਂਦੇ ਹੋਏ ਬੋਲੇ, ਤੇਰੇ ਕੋਲ ਤੀਹ ਦਿਨ ਹਨ ਤੇ ਇਹਨਾਂ ਤੀਹ ਦਿਨਾਂ 'ਚ ਸਿਰਫ ਤਿੰਨ ਸਵਾਲਾਂ ਦੇ ਜਵਾਬ ਲੱਭਣੇ ਹਨ। ਜੇ ਤੂੰ ਕਾਮਯਾਬ ਹੋ ਗਿਆ ਤਾਂ ਅੱਧੀ ਸਲਤਨਤ ਤੇਰੀ ਤੇ ਜੇ ਨਾਕਾਮਯਾਬ ਹੋਇਆ ਤਾਂ ਤੇਰਾ ਸਿਰ ਕਲਮ ਕਰ ਦਿੱਤਾ ਜਾਵੇਗਾ। ਵਜ਼ੀਰ ਦੀ ਹੈਰਾਨੀ ਪਰੇਸ਼ਾਨੀ 'ਚ ਬਦਲ ਗਈ। ਬਾਦਸ਼ਾਹ ਨੇ ਕਿਹਾ, ਮੇਰਾ ਪਹਿਲਾ ਸਵਾਲ, ਇਨਸਾਨ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਕੀ ਹੈ? ਮੇਰਾ ਦੂਜਾ ਸਵਾਲ, ਇਨਸਾਨ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਧੋਖਾ ਕੀ ਹੈ? ਤੇ ਮੇਰਾ ਤੀਜਾ ਸਵਾਲ, ਇਨਸਾਨ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮਜ਼ੋਰੀ ਕੀ ਹੈ? ਬਾਦਸ਼ਾਹ ਨੇ ਵਜ਼ੀਰ ਤੋਂ ਪੁੱਛਿਆ ਕਿ ਤੈਨੂੰ ਇਹ ਸ਼ਰਤ ਮਨਜ਼ੂਰ ਹੈ? ਵਜ਼ੀਰ ਨੇ ਕੁਝ ਦੇਰ ਸੋਚਿਆ ਤੇ ਫਿਰ ਲਾਲਚ 'ਚ ਆ ਕੇ ਹਾਮੀ ਭਰ ਦਿੱਤੀ। ਬਾਦਸ਼ਾਹ ਨੇ ਡੰਕਾ ਵਜਵਾਇਆ ਤੇ ਫਰਮਾਇਆ, ਹੁਣ ਤੋਂ ਤੇਰਾ ਸਮਾਂ ਸ਼ੁਰੂ ਹੁੰਦਾ ਹੈ। ਵਜ਼ੀਰ ਨੇ ਦੋਵੇਂ ਹੁਕਮ ਉਠਾਏ ਤੇ ਦਰਵਾਜ਼ੇ ਤੋਂ ਦੌੜ ਲਗਾਉਂਦਾ ਹੋਇਆ ਭੱਜ ਗਿਆ। ਉਸਨੇ ਉਸ ਸ਼ਾਮ ਰਾਜ ਦੇ ਸਾਰੇ ਗਿਆਨੀ, ਅਨੁਭਵੀ, ਸਮਝਦਾਰ ਵਿਦਵਾਨਾਂ ਤੇ ਸਾਰੇ ਲੋਕਾਂ ਨੂੰ ਜਮ੍ਹਾਂ ਕਰ ਲਿਆ ਤੇ ਤਿੰਨੋਂ ਸਵਾਲ ਉਹਨਾਂ ਦੇ ਸਾਹਮਣੇ ਰੱਖ ਦਿੱਤੇ। ਸਾਰੀ ਰਾਤ ਬਹਿਸ ਚੱਲਦੀ ਰਹੀ, ਪਰ ਨਤੀਜਾ ਕੁਝ ਵੀ ਨਾ ਨਿਕਲਿਆ। ਉਹ ਚਰਚਾ ਲਈ ਲੋਕਾਂ ਦੀ ਗਿਣਤੀ ਵਧਾਉਂਦਾ ਗਿਆ, ਪਰ ਉਸਨੂੰ ਤਸੱਲੀ ਭਰਿਆ ਜਵਾਬ ਕਦੇ ਨਾ ਮਿਲਿਆ ਤੇ ਉਹ ਨਿਰਾਸ਼ ਹੋ ਕੇ ਰਾਜ ਤੋਂ ਬਾਹਰ ਚਲਾ ਗਿਆ। ਉਹ ਜਗ੍ਹਾ ਜਗ੍ਹਾ ਇਹ ਤਿੰਨ ਸਵਾਲ ਲੈ ਕੇ ਭਟਕਦਾ ਰਿਹਾ, ਪਰ ਉਸਨੂੰ ਤਸੱਲੀ ਭਰਿਆ ਜਵਾਬ ਕਿਤੋਂ ਨਾ ਮਿਲਿਆ। ਉਹ ਮਾਰਿਆ ਮਾਰਿਆ ਫਿਰਦਾ ਰਿਹਾ, ਸ਼ਹਿਰ, ਪਿੰਡ, ਗਲੀਆਂ ਦੀ ਖਾਕ ਛਾਣਦਾ ਰਿਹਾ। ਉਸਦਾ ਸ਼ਾਹੀ ਲਿਬਾਸ ਵੀ ਫਟ ਗਿਆ।
ਪੱਗ ਢਿੱਲੀ ਹੋ ਕੇ ਗਲੇ ਵਿੱਚ ਲਟਕ ਗਈ। ਉਸਦੀ ਜੁੱਤੀ ਫਟ ਗਈ ਤੇ ਪੈਰਾਂ 'ਚ ਛਾਲੇ ਪੈ ਗਏ ਤੇ ਉਹ ਆਖਰੀ ਦਿਨ ਵੀ ਆ ਗਿਆ। ਅਗਲੇ ਦਿਨ ਉਸਨੇ ਦਰਬਾਰ ਵਿੱਚ ਪੇਸ਼ ਹੋਣਾ ਸੀ। ਵਜ਼ੀਰ ਨੂੰ ਯਕੀਨ ਸੀ ਕਿ ਕੱਲ੍ਹ ਉਸਦਾ ਸਿਰ ਕਲਮ ਕਰ ਦਿੱਤਾ ਜਾਵੇਗਾ। ਉਹ ਨਿਰਾਸ਼ ਹੋ ਕੇ ਰਾਜ ਦੀਆਂ ਕੱਚੀਆਂ ਗਲੀਆਂ 'ਚ ਭਟਕ ਰਿਹਾ ਸੀ। ਉੱਥੇ ਇੱਕ ਫਕੀਰ ਦੀ ਝੌਂਪੜੀ ਸੀ। ਉਸਨੇ ਦੇਖਿਆ ਕਿ ਉਹ ਸੁੱਕੀ ਰੋਟੀ ਪਾਣੀ 'ਚ ਡੁਬੋ ਕੇ ਖਾ ਰਿਹਾ ਹੈ ਤੇ ਨਾਲ ਹੀ ਦੁੱਧ ਦਾ ਪਿਆਲਾ ਪਿਆ ਹੈ ਤੇ ਉਹ ਦੁੱਧ ਉਸਦਾ ਕੁੱਤਾ ਸਲਪ ਸਲਪ ਦੀ ਆਵਾਜ਼ ਕਰਕੇ ਬੜੇ ਮਜ਼ੇ ਨਾਲ ਪੀ ਰਿਹਾ ਹੈ। ਫਕੀਰ ਨੇ ਵਜ਼ੀਰ ਦੀ ਹਾਲਤ ਵੇਖੀ ਤੇ ਕਿਹਾ, ਵਜ਼ੀਰ ਆਜ਼ਮ, ਤੁਸੀਂ ਸਹੀ ਜਗ੍ਹਾ ਤੇ ਆਏ ਹੋ। ਤੁਹਾਡੇ ਤਿੰਨਾਂ ਸਵਾਲਾਂ ਦੇ ਜਵਾਬ ਮੇਰੇ ਕੋਲ ਹਨ। ਵਜ਼ੀਰ ਨੇ ਹੈਰਾਨੀ ਨਾਲ ਪੁੱਛਿਆ, ਤੁਹਾਨੂੰ ਕਿਵੇਂ ਪਤਾ ਕਿ ਮੈਂ ਕੌਣ ਹਾਂ ਤੇ ਮੇਰਾ ਮਸਲਾ ਕੀ ਹੈ? ਫਕੀਰ ਨੇ ਰੋਟੀ ਉੱਥੇ ਹੀ ਰੱਖ ਕੇ ਕੋਲੇ ਪਈ ਪੋਟਲੀ ਉਸਦੇ ਹੱਥ ਵਿੱਚ ਦੇ ਦਿੱਤੀ। ਵਜ਼ੀਰ ਨੇ ਦੇਖਿਆ ਕਿ ਉਸ ਵਿੱਚ ਸ਼ਾਹੀ ਲਿਬਾਸ ਸੀ। ਹੁਣ ਫਕੀਰ ਨੇ ਕਿਹਾ, ਮੈਂ ਵੀ ਕਦੇ ਸ਼ਾਹੀ ਵਜ਼ੀਰ ਸੀ ਤੇ ਇਸੇ ਤਰ੍ਹਾਂ ਬਾਦਸ਼ਾਹ ਮੈਥੋਂ ਖੁਸ਼ ਸੀ ਤੇ ਬਾਦਸ਼ਾਹ ਦੇ ਪੁੱਛਣ ਤੇ ਤੇਰੀ ਤਰ੍ਹਾਂ ਹੀ ਮੈਂ ਆਪਣੀ ਇੱਛਾ ਬਾਦਸ਼ਾਹ ਅੱਗੇ ਜ਼ਾਹਰ ਕੀਤੀ ਸੀ। ਹੁਣ ਨਤੀਜਾ ਤੂੰ ਖੁਦ ਹੀ ਦੇਖ ਲੈ। ਵਜ਼ੀਰ ਨੇ ਪੁੱਛਿਆ ਕਿ ਤੁਸੀਂ ਵੀ ਸਵਾਲਾਂ ਦੇ ਜਵਾਬ ਨਹੀਂ ਲੱਭ ਸਕੇ ਸੀ? ਇਸ ਤੇ ਫਕੀਰ ਫਿਰ ਤੋਂ ਜ਼ੋਰ ਦੀ ਹੱਸਿਆ ਤੇ ਕਿਹਾ, ਮੈਂ ਸਾਰੇ ਜਵਾਬ ਲੱਭ ਲਏ ਸੀ, ਬਾਦਸ਼ਾਹ ਨੂੰ ਦੱਸ ਵੀ ਦਿੱਤੇ ਸੀ ਤੇ ਅੱਧੀ ਸਲਤਨਤ ਵੀ ਮਿਲ ਗਈ ਸੀ। ਫਿਰ ਅੱਧੀ ਸਲਤਨਤ ਦਾ ਫਰਮਾਨ ਮੈਂ ਫਾੜਿਆ ਤੇ ਇੱਥੇ ਕੁਟੀਆ ਵਿੱਚ ਆ ਕੇ ਰਹਿਣ ਲੱਗਿਆ। ਹੁਣ ਮੈਂ ਤੇ ਮੇਰਾ ਕੁੱਤਾ ਬੜੇ ਸਕੂਨ ਦੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਵਜ਼ੀਰ ਦੀ ਹੈਰਾਨੀ ਵੱਧ ਗਈ, ਪਰ ਅਜੇ ਉਸ ਕੋਲ ਇਹ ਪੁੱਛਣ ਦਾ ਸਮਾਂ ਨਹੀਂ ਸੀ। ਫਿਰ ਉਸਨੇ ਫਰਿਆਦ ਕਰਦੇ ਹੋਏ ਫਕੀਰ ਤੋਂ ਸਵਾਲਾਂ ਦੇ ਜਵਾਬ ਮੰਗੇ। ਫਕੀਰ ਨੇ ਹਾਂ 'ਚ ਗਰਦਨ ਹਿਲਾਉਂਦੇ ਹੋਏ ਕਿਹਾ, ਮੈਂ ਪਹਿਲੇ ਦੋ ਸਵਾਲਾਂ ਦੇ ਜਵਾਬ ਮੁਫਤ ਵਿੱਚ ਦੇਵਾਂਗਾ, ਪਰ ਤੀਜੇ ਸਵਾਲ ਦੇ ਜਵਾਬ ਲਈ ਤੈਨੂੰ ਕੀਮਤ ਅਦਾ ਕਰਨੀ ਪਵੇਗੀ। ਵਜ਼ੀਰ ਨੇ ਤੁਰੰਤ ਸ਼ਰਤ ਮੰਨ ਲਈ। ਫਕੀਰ ਨੇ ਪਹਿਲੇ ਸਵਾਲ ਦਾ ਜਵਾਬ ਦਿੱਤਾ, ਦੁਨੀਆ ਦੀ ਸਭ ਤੋਂ ਵੱਡੀ ਸੱਚਾਈ ਮੌਤ ਹੈ। ਕੋਈ ਵੀ ਹੋਵੇ, ਕੁਝ ਵੀ ਹੋਵੇ, ਕੋਈ ਇਸ ਸੱਚਾਈ ਤੋਂ ਬਚ ਨਹੀਂ ਸਕਦਾ। ਤੇਰਾ ਦੂਜਾ ਜਵਾਬ, ਇਨਸਾਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਧੋਖਾ ਜ਼ਿੰਦਗੀ ਹੈ। ਸਾਡੇ 'ਚੋਂ ਹਰ ਵਿਅਕਤੀ ਜ਼ਿੰਦਗੀ ਨੂੰ ਧੋਖਾ ਨਾ ਸਮਝ ਕੇ ਧੋਖੇ 'ਚ ਆ ਜਾਂਦਾ ਹੈ। ਫਕੀਰ ਦੇ ਦੋਵੇਂ ਜਵਾਬ ਤਸੱਲੀ ਨਾਲ ਭਰੇ ਹੋਏ ਸਨ। ਵਜ਼ੀਰ ਨੇ ਹੁਣ ਤੀਸਰੇ ਸਵਾਲ ਦੇ ਜਵਾਬ ਲਈ ਫਕੀਰ ਤੋਂ ਸ਼ਰਤ ਪੁੱਛੀ। ਫਕੀਰ ਮੁਸਕਰਾਇਆ ਤੇ ਕੁੱਤੇ ਦੇ ਅੱਗੋਂ ਦੁੱਧ ਦਾ ਪਿਆਲਾ ਚੁੱਕ ਕੇ ਵਜ਼ੀਰ ਦੇ ਹੱਥ ਵਿੱਚ ਫੜਾ ਦਿੱਤਾ ਤੇ ਕਿਹਾ, ਮੈਂ ਤੈਨੂੰ ਤੀਜੇ ਸਵਾਲ ਦਾ ਜਵਾਬ ਉਦੋਂ ਤੱਕ ਨਹੀਂ ਦੇਵਾਂਗਾ ਜਦੋਂ ਤੱਕ ਤੂੰ ਇਸ ਦੁੱਧ ਨੂੰ ਨਹੀਂ ਪੀ ਲੈਂਦਾ। ਵਜ਼ੀਰ ਦੇ ਮੱਥੇ ਤੇ ਪਸੀਨਾ ਆ ਗਿਆ। ਉਸਨੇ ਨਫ਼ਰਤ ਨਾਲ ਉਹ ਦੁੱਧ ਦਾ ਭਰਿਆ ਪਿਆਲਾ ਜ਼ਮੀਨ ਤੇ ਰੱਖ ਦਿੱਤਾ।
ਉਹ ਕਿਸੇ ਵੀ ਕੀਮਤ ਤੇ ਕੁੱਤੇ ਦਾ ਜੂਠਾ ਦੁੱਧ ਨਹੀਂ ਪੀਣਾ ਚਾਹੁੰਦਾ ਸੀ। ਫਕੀਰ ਨੇ ਕਿਹਾ, ਹੁਣ ਤੇਰੇ ਕੋਲ ਸਿਰਫ ਦੋ ਰਸਤੇ ਹਨ। ਤੂੰ ਇਨਕਾਰ ਕਰ ਦੇ ਤੇ ਸ਼ਾਹੀ ਜੱਲਾਦ ਤੇਰਾ ਸਿਰ ਕਲਮ ਕਰ ਦੇਵੇਗਾ, ਜਾਂ ਤੂੰ ਇਸ ਦੁੱਧ ਨੂੰ ਪੀ ਲੈ, ਜਿਸ ਨਾਲ ਤੇਰੀ ਜਾਨ ਵੀ ਬਚ ਜਾਵੇਗੀ ਤੇ ਤੂੰ ਅੱਧੀ ਸਲਤਨਤ ਦਾ ਮਾਲਕ ਵੀ ਬਣ ਜਾਵੇਂਗਾ। ਫੈਸਲਾ ਹੁਣ ਤੇਰੇ ਹੱਥ ਵਿੱਚ ਹੈ। ਵਜ਼ੀਰ ਹੁਣ ਦੋ ਚਿੱਤੀ ਵਿੱਚ ਫਸ ਗਿਆ। ਇੱਕ ਪਾਸੇ ਮੌਤ ਸੀ ਤੇ ਦੂਜੇ ਪਾਸੇ ਜ਼ਿੰਦਗੀ ਤੇ ਅੱਧੀ ਸਲਤਨਤ। ਪਰ ਕੁੱਤੇ ਦਾ ਜੂਠਾ ਦੁੱਧ? ਉਹ ਸੋਚਦਾ ਰਿਹਾ ਤੇ ਆਖਰ ਵਿੱਚ ਆਤਮ ਸਨਮਾਨ ਹਾਰ ਗਿਆ। ਉਸਨੇ ਕੁੱਤੇ ਦਾ ਜੂਠਾ ਦੁੱਧ ਚੁੱਕਿਆ ਤੇ ਇੱਕੋ ਹੀ ਸਾਹੇ ਪੀ ਗਿਆ। ਫਕੀਰ ਜ਼ੋਰ ਦੀ ਹੱਸਿਆ ਤੇ ਬੋਲਿਆ, ਮੇਰੇ ਬੱਚੇ, ਤੇਰੇ ਤੀਜੇ ਸਵਾਲ ਦਾ ਜਵਾਬ, ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਉਸ ਦੀ ਗਰਜ਼ ਹੁੰਦੀ ਹੈ। ਇਹ ਉਸ ਨੂੰ ਕੁੱਤੇ ਦਾ ਜੂਠਾ ਦੁੱਧ ਵੀ ਪੀਣ ਲਈ ਮਜਬੂਰ ਕਰ ਦਿੰਦੀ ਹੈ ਤੇ ਇਹ ਉਹ ਸੱਚ ਹੈ ਜਿਸ ਨੇ ਮੈਨੂੰ ਸਲਤਨਤ ਦਾ ਫਰਮਾਨ ਫਾੜ ਕੇ ਇਸ ਕੁਟੀਆ ਵਿੱਚ ਆਪਣੇ ਕੁੱਤੇ ਨਾਲ ਬੈਠਣ ਲਈ ਮਜਬੂਰ ਕਰ ਦਿੱਤਾ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਜਿਵੇਂ-ਜਿਵੇਂ ਮੈਂ ਜ਼ਿੰਦਗੀ ਦੇ ਧੋਖੇ ਵਿੱਚ ਆਵਾਂਗਾ, ਮੌਤ ਦੀ ਸੱਚਾਈ ਨੂੰ ਝੁਠਲਾਉਂਦਾ ਜਾਵਾਂਗਾ ਤੇ ਮੌਤ ਨੂੰ ਜਿੰਨਾ ਝੁਠਲਾਵਾਂਗਾ, ਓਨਾ ਹੀ ਗਰਜ਼ ਦੀ ਦਲਦਲ ਵਿੱਚ ਫਸਦਾ ਜਾਵਾਂਗਾ ਤੇ ਮੈਨੂੰ ਹਰ ਰੋਜ਼ ਗਰਜ਼ ਦੀ ਦਲਦਲ ਵਿੱਚ ਸਾਹ ਲੈਣ ਲਈ ਇਸੇ ਤਰ੍ਹਾਂ ਗਰਜ਼ ਵਾਲਾ ਦੁੱਧ ਪੀਣਾ ਪਵੇਗਾ। ਫਕੀਰ ਨੇ ਵਜ਼ੀਰ ਨੂੰ ਕਿਹਾ, ਬਸ ਮੇਰਾ ਇਹੀ ਮਸ਼ਵਰਾ ਹੈ ਕਿ ਤੂੰ ਜ਼ਿੰਦਗੀ ਦੀਆਂ ਇਹਨਾਂ ਤਿੰਨ ਹਕੀਕਤਾਂ ਨੂੰ ਜਾਣ ਲਵੇਂ, ਤੇਰੀ ਜ਼ਿੰਦਗੀ ਚੰਗੀ ਗੁਜ਼ਰੇਗੀ। ਵਜ਼ੀਰ ਇਹਨਾਂ ਸੱਚਾਈਆਂ ਨੂੰ ਸਮਝ ਚੁੱਕਿਆ ਸੀ। ਜਿਵੇਂ-ਜਿਵੇਂ ਉਹ ਮਹਿਲ ਵੱਲ ਵਧ ਰਿਹਾ ਸੀ, ਉਸ ਦੀ ਸ਼ਰਮਿੰਦਗੀ 'ਚ ਵਾਧਾ ਹੋ ਰਿਹਾ ਸੀ। ਉਹ ਇਹਨਾਂ ਅਹਿਸਾਸਾਂ ਨਾਲ ਹੀ ਮਹਿਲ ਵਿੱਚ ਪਹੁੰਚਿਆ। ਉਸ ਦੇ ਸੀਨੇ ਵਿੱਚ ਇੱਕ ਚੀਸ ਜਿਹੀ ਉੱਠੀ। ਉਹ ਘੋੜੇ ਤੋਂ ਡਿੱਗਿਆ। ਉਸਨੇ ਲੰਬੀ ਸਾਹ ਲਈ ਤੇ ਉਸ ਦੀ ਰੂਹ ਉਸੇ ਸਮੇਂ ਉਸ ਦੇ ਸਰੀਰ ਤੋਂ ਅਲੱਗ ਹੋ ਗਈ। ਦੋਸਤੋ, ਕਿਸੇ ਦਿਨ ਸਾਨੂੰ ਤਸੱਲੀ ਨਾਲ ਬੈਠ ਕੇ ਜ਼ਿੰਦਗੀ ਦੇ ਇਹਨਾਂ ਬੁਨਿਆਦੀ ਸਵਾਲਾਂ ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਤੇ ਜ਼ਿੰਦਗੀ ਦੇ ਧੋਖੇ ਵਿੱਚ ਆ ਕੇ ਕਿਸੇ ਗਰਜ਼ ਦੇ ਪਿੱਛੇ ਤਾਂ ਨਹੀਂ ਭੱਜ ਰਹੇ। ਅਸੀਂ ਕਿਤੇ ਇਸ ਕਹਾਣੀ ਦੇ ਵਜ਼ੀਰ ਤਾਂ ਨਹੀਂ ਬਣਦੇ ਜਾ ਰਹੇ। ਜਿਸ ਦਿਨ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਮਿਲ ਜਾਣਗੇ, ਉਸ ਦਿਨ ਅਸੀਂ ਜਿਉਣਾ ਸਿੱਖ ਜਾਵਾਂਗੇ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।